ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, 10ਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਪਾਠ ਤੀਜਾ, ਦੋ ਚਲਾਂ ਵਿੱਚ ਰੇਖੀ ਸਮੀਕਰਣਾਂ ਦੇ ਜੋੜੇ, ਅਭਿਆਸ ਨੰਬਰ 3.4, ਸਵਾਲ ਨੰਬਰ ਦੂਜਾ ਤੇ ਇਹਦੇ ਆਖਰੀ ਦੋ ਭਾਗ ਚੌਥਾ ਤੇ ਪੰਜਵਾਂ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ, ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਸ਼ੁਰੂ ਕਰੀਏ। ਸਵਾਲ ਹੈਗਾ ਬੱਚਿਓ ਇਸ ਤਰ੍ਹਾਂ, ਇਹ ਸਿਰਲੇਖ ਹੈ ਤੇ ਦੋ ਸਵਾਲ ਹੈਗੇ ਨੇ। ਤੇ ਅੱਗੇ ਵਧਣ ਤੋਂ ਪਹਿਲੇ ਮੈਂ ਤੁਹਾਨੂੰ ਚੇਤਾ ਕਰਾ ਦੇਵਾਂ ਕਿ ਇਸੀ ਚੈਨਲ ਦੇ ਉੱਤੇ ਤੁਹਾਡੀ 10ਵੀਂ ਜਮਾਤ ਦੇ ਹੋਰ ਵਿਸ਼ਿਆਂ ਦੀਆਂ ਪਲੇਲਿਸਟਾਂ ਵੀ ਹੈਗੀਆਂ ਨੇ, ਤੁਸੀਂ ਉਹਨਾਂ ਨੂੰ ਵੀ ਜ਼ਰੂਰ ਦੇਖੋ। ਇੱਕ ਹੈਗੀ ਹੈ 10th math notes, ਇੱਕ ਹੈਗੀ ਹੈ 10th science, ਫਿਰ ਇੱਕ ਹੈਗੀ ਹੈ 10th English MCV, ਇੱਕ ਹੈਗੀ ਹੈ 10th English literature, ਇੱਕ ਹੈਗੀ ਹੈ 10th grammar, ਇੱਕ ਹੈਗੀ ਗਣਿਤ ਦੇ ਸਿਧਾਂਤ ਤੇ ਇੱਕ ਹੈਗੀ ਮੈਥ ਸ਼ਾਰਟਕਟਸ ਐਂਡ ਟ੍ਰਿਕਸ। ਸੋ ਬੱਚਿਓ ਦੇਖੀਏ ਹੁਣ ਚੌਥਾ ਤੇ ਪੰਜਵਾਂ ਭਾਗ, ਜਿਹਦਾ ਸਿਰਲੇਖ ਹੈ ਕਿ ਹੇਠ ਦਿੱਤੀਆਂ ਸਮੱਸਿਆਵਾਂ ਦੇ ਰੇਖੀ ਸਮੀਕਰਨ ਅਤੇ ਜੋੜੇ ਬਣਾਓ ਅਤੇ ਉਹਨਾਂ ਦੇ ਹੱਲ ਜੇਕਰ ਉਸ ਦੀ ਹੋਂਦ ਹੋਵੇ ਵਿਲੋਪਨ ਵਿਧੀ ਦੇ ਨਾਲ ਪਤਾ ਕਰੋ। ਆਓ ਦੇਖੀਏ ਹੁਣ। ਸੋ ਬੱਚਿਓ ਪਹਿਲਾ ਸਵਾਲ ਹੈਗਾ, ਮਤਲਬ ਚੌਥਾ ਭਾਗ ਹੈਗਾ ਇਸ ਸਵਾਲ ਦਾ। ਮੀਨਾ 2000 ਰੁਪਏ ਕਢਵਾਉਣ ਇੱਕ ਬੈਂਕ ਵਿੱਚ ਗਈ। ਉਸਨੇ ਖਜ਼ਾਨਚੀ ਨੂੰ 50 ਰੁਪਏ ਅਤੇ 100 ਰੁਪਏ ਦੇ ਨੋਟ ਦੇਣ ਲਈ ਕਿਹਾ। ਜਦੋਂ ਉਹ ਹੁਣ 2000 ਦਾ ਨੋਟ ਤੇ ਸਰਕਾਰ ਨੇ ਬੰਦ ਕਰਤਾ ਹੈ ਨਾ, ਮਤਲਬ ਕਿ ਥੁੱਕ ਕੇ ਚੱਟਣਾ ਪਿਆ। ਪਹਿਲੇ ਉਹਨਾਂ ਨੇ ਕਿਹਾ 2000 ਦਾ ਨੋਟ ਲਿਆ ਕੇ ਜਿਹੜਾ ਹੈਗਾ ਉਹ ਕਾਲਾ ਧਨ ਘੱਟ ਜਾਏਗਾ, ਫਿਰ ਉਹ ਪਤਾ ਨਹੀਂ ਕੀ ਗੱਲ ਹੋਈ, ਫਿਰ ਚੁੱਪ ਚਪੀਤੇ ਉਹਨੂੰ ਕੱਢ ਹੀ ਦਿੱਤਾ। ਪਹਿਲੇ ਉਹਦਾ ਸਰਕੂਲੇਸ਼ਨ ਰੋਕ ਦਿੱਤਾ ਤੇ ਫਿਰ ਰਸਮੀ ਤੌਰ ਤੇ ਕਿਹਾ ਵੀ ਹੁਣ ਇਹ 2000 ਦਾ ਨੋਟ ਕੱਢ ਦਿੱਤਾ ਜਾਏਗਾ। ਪਹਿਲੇ ਉਹਨੂੰ ਛਾਪਣ 'ਚ ਇੰਨੇ ਪੈਸੇ ਬਰਬਾਦ ਕੀਤੇ ਤੇ ਉਹ ਸਾਰਾ ਵੇਸਟ ਗਿਆ। ਸੋ ਇੱਦਾਂ ਸਰਕਾਰਾਂ ਦੀਆਂ ਨਿਕੰਮੀ ਸਰਕਾਰਾਂ ਦੀਆਂ ਨਿਕੰਮੀਆਂ ਗੱਲਾਂ ਹੁੰਦੀਆਂ ਨੇ। ਸੋ ਹੁਣ ਉਹ 2000 ਰੁਪਏ ਕਢਵਾਉਣ ਗਈ, ਬੈਂਕ ਗਈ ਤੇ ਉਸਨੇ ਕਿਹਾ ਖਜ਼ਾਨਚੀ ਨੂੰ 50 ਰੁਪਏ ਤੇ 100 ਰੁਪਏ ਦੇ ਨੋਟ ਦੇ ਕੇ ਮੈਨੂੰ ਮੇਰੇ 2000 ਪੂਰੇ ਕਰ ਦਿਓ। ਮੀਨਾ ਨੇ ਕੁੱਲ 25 ਨੋਟ ਪ੍ਰਾਪਤ ਕੀਤੇ। 25 ਮਤਲਬ ਕਿ 50 ਤੇ 100 ਦੋਨਾਂ ਨੂੰ ਗਿਣ ਕੇ ਵੀ ਨੋਟਾਂ ਦੀ ਗਿਣਤੀ, ਉਹਦੇ ਵਿੱਚ ਕੁਛ 25 ਵਿੱਚ ਕੁਛ 50 ਦੇ ਨੋਟ ਹੋਣਗੇ ਤੇ ਕੁਛ 100 ਦੇ ਹੋਣਗੇ ਤੇ ਕੁੱਲ ਨੋਟਾਂ ਦੀ ਗਿਣਤੀ 25 ਹੈ। ਪਤਾ ਕਰੋ ਕਿ ਉਸਨੇ 50 ਰੁਪਏ ਅਤੇ 100 ਰੁਪਏ ਦੇ ਕਿੰਨੇ ਕਿੰਨੇ ਨੋਟ ਪ੍ਰਾਪਤ ਕੀਤੇ। ਠੀਕ ਹੈ, ਹੁਣ ਦੋ ਰਾਸ਼ੀਆਂ ਨੇ, ਇੱਕ ਰਾਸ਼ੀ ਹੈਗੀ 50 ਰੁਪਏ ਦਾ ਨੋਟ, ਇੱਕ ਰਾਸ਼ੀ ਹੈਗੀ ਹੈ 100 ਰੁਪਏ ਦਾ ਨੋਟ। ਸੋ ਅਗਿਆਤ ਰਾਸ਼ੀਆਂ ਨੇ ਪਤਾ ਕਰਨੀ ਹੈ। ਸੋ ਮੰਨ ਲਓ ਗਿਣਤੀ 50 ਰੁਪਏ ਦੇ ਨੋਟਾਂ ਦੀ ਬਰਾਬਰ x ਅਤੇ 100 ਰੁਪਏ ਦੇ ਨੋਟਾਂ ਦੀ ਬਰਾਬਰ y। ਠੀਕ ਹੈ ਜੀ। ਹੁਣ ਸਮੱਸਿਆ ਮੁਤਾਬਕ 50x ਜਮ੍ਹਾਂ 100y ਬਰਾਬਰ 2000, ਕਿਉਂਕਿ x ਜਿਹੜਾ ਹੈਗਾ ਇਹ 50 ਦੇ ਨੋਟਾਂ ਦੀ ਗਿਣਤੀ ਹੈਗੀ ਹੈ। ਸੋ 50 ਦੇ ਨੋਟਾਂ ਦਾ ਮੁੱਲ ਕਿੰਨਾ ਬਣੇਗਾ? 50x, ਤੇ 100 ਦੇ ਨੋਟਾਂ ਦੀ ਗਿਣਤੀ ਕਿੰਨੀ ਹੈਗੀ ਹੈ? 100y, ਇਹ y ਹੈਗੀ ਹੈ। ਸੋ 100 ਦੇ ਨੋਟ ਜੇ ਜੋੜ ਲਈਏ ਉਹਦਾ ਜੋੜ ਕਿੰਨਾ ਬਣੇਗਾ? 100y। ਠੀਕ ਹੈ, ਤੇ ਦੋਨਾਂ ਨੂੰ ਜਿਹੜੇ ਜੋੜ ਦਈਏ ਤੇ ਉਹ ਪੈਸੇ ਕਿੰਨੇ ਘਟਾਏ ਉਹਨੇ? 2000 ਰੁਪਏ। ਸੋ ਇਹਦਾ 50x ਜਮ੍ਹਾਂ 100y ਬਰਾਬਰ 2000 ਬਣ ਗਿਆ।
ਹੁਣ ਬੱਚੋ, ਇਹ ਤਿੰਨੋਂ ਜਿਹੜੇ ਪਦ ਨੇ 50 ਦੇ ਨਾਲ ਭਾਗ ਹੋ ਜਾਂਦੇ ਨੇ। ਸੋ 50 ਏਕਮ 50, 50 ਦੂਣੀ 100, ਤੇ ਇਹ ਹੋ ਗਿਆ 50 ਅੱਠੇ 200 ਤੇ 0, ਸੌਰੀ, 50 ਚੌਕ 200, 50 ਚੌਕ 200 ਤੇ 0, ਸੋ 40। ਸੋ ਇਹਨੂੰ ਜਿਹੜਾ ਸਰਲ ਕਰਕੇ ਦੋਨੋਂ ਪਾਸੇ 50 ਦੇ ਨਾਲ ਭਾਗ ਕਰਕੇ ਮੇਰੇ ਕੋਲ ਆ ਗਿਆ x ਜਮ੍ਹਾਂ 2y ਬਰਾਬਰ 40। ਇਹਨੂੰ ਸਮੀਕਰਨ ਨੰਬਰ 1 ਦਿੱਤਾ। ਨਾਲੇ ਇਹਨਾਂ ਨੇ ਕਿਹਾ ਕਿ ਨੋਟਾਂ ਦੀ ਕੁੱਲ ਗਿਣਤੀ 25 ਹੈ। ਦੇਖੋ, ਉਹਨੇ 25 ਨੋਟ ਪ੍ਰਾਪਤ ਕੀਤੇ। ਸੋ ਇਹਦਾ ਮਤਲਬ ਕੀ ਹੈ ਕਿ x ਜਮ੍ਹਾਂ y ਬਰਾਬਰ 25 ਹੈ। ਦੂਜਾ ਸਮੀਕਰਨ ਬਣ ਗਿਆ। ਸੌਖਾ ਹੀ ਹੈ ਕੰਮ। ਹੁਣ ਸਮੀਕਰਨ 2 ਨੂੰ 1 ਵਿੱਚੋਂ ਘਟਾਉਣ ਤੇ ਇਹ 2 ਨੂੰ ਇਹ ਚੋਂ ਘਟਾ ਦੇਵਾਂਗੇ। ਸੋ x ਜਮ੍ਹਾਂ 2y ਘਟਾ ਬ੍ਰੈਕਟ ਪਾ ਕੇ x ਜਮ੍ਹਾਂ y ਬਰਾਬਰ 40 ਚੋਂ 25। ਠੀਕ ਹੈ, ਇਹਨੂੰ ਦੁਬਾਰਾ ਲਿਖ ਲਿਆ ਮੈਂ ਇੱਥੇ ਉਹ ਲੜੀ ਜੋੜਨ ਲਈ। ਹੁਣ ਇਦਾਂ ਕਰਦਾ, 40 ਘਟਾ 25। ਸੋ ਬੱਚਿਓ, ਜਿਹੜੇ ਬ੍ਰੈਕਟ ਵਾਲਾ ਖੋਲਿਆ, ਬਣ ਗਿਆ x ਜਮ੍ਹਾਂ 2y ਘਟਾ x ਘਟਾ y। ਤੇ ਹੁਣ ਕੀ ਹੋਇਆ ਬੱਚਿਓ, ਇਹ x ਤੇ x ਘਟਾ x ਤੇ ਇਹ ਤੁਹਾਡਾ ਕੱਟ ਗਿਆ। ਠੀਕ ਹੈ, ਇਹ ਕੱਟ ਗਿਆ। ਹੁਣ ਕੀ ਬਚਿਆ? 2y ਚੋਂ 1y ਗਿਆ y, ਤੇ ਇੱਥੇ 40 ਚੋਂ 25 ਗਿਆ 15। ਸੋ y ਬਰਾਬਰ ਸਾਡਾ 15 ਆ ਗਿਆ। ਹੁਣ y ਦਾ ਮੁੱਲ 2 ਵਿੱਚ ਭਰ ਕੇ, ਇਹ 2 ਵਿੱਚ ਜਿਹੜਾ 2 ਕਿਹੜਾ ਸੀਗਾ? X ਜਮ੍ਹਾਂ y ਬਰਾਬਰ 25। ਸੋ x ਜਮ੍ਹਾਂ y ਦੀ ਥਾਂ 15 ਬਰਾਬਰ 25। ਸੋ x ਬਰਾਬਰ ਕਿੰਨਾ ਆ ਜਾਏਗਾ ਬੱਚਿਓ? 25 ਚੋਂ 15 ਗਿਆ 10। ਇਸ ਤਰ੍ਹਾਂ 50 ਰੁਪਏ ਦੇ ਨੋਟਾਂ ਦੀ ਗਿਣਤੀ ਹੋ ਗਈ ਸਾਡੀ 10 ਅਤੇ 100 ਰੁਪਏ ਦੇ ਨੋਟਾਂ ਦੀ ਗਿਣਤੀ ਹੋ ਗਈ 15। ਹੁਣ ਤੁਸੀਂ ਕਰਕੇ ਵੀ ਦੇਖ ਲਓ ਬੱਚਿਓ, ਦੇ 50 ਰੁਪਏ ਦੇ ਨੋਟ ਸੀਗੇ ਕਿੰਨੇ? 10। ਸੋ 10 ਗੁਣਾ 50 ਕਿੰਨੇ ਹੋ ਗਿਆ? 500 ਰੁਪਇਆ ਹੋ ਗਿਆ। ਤੇ 100 ਰੁਪਏ ਦੇ ਨੋਟਾਂ ਦੀ ਕਿੰਨੀ ਗਿਣਤੀ ਹੈ? 15। ਸੋ 15 ਨੂੰ 100 ਨਾਲ ਗੁਣਾ ਕੀਤਾ, 1500 ਹੋ ਗਿਆ। ਸੋ 1500 ਤੇ ਜਮ੍ਹਾਂ 500 ਕਿੰਨਾ ਹੋ ਗਿਆ? 2000 ਰੁਪਏ ਉਹਨੂੰ ਪੂਰੇ ਮਿਲ ਗਏ। ਸੋ ਜੋ ਇਹਨੇ 2000 ਰੁਪਏ ਕਢਾਏ ਤੇ ਉਹਦੇ 'ਚ 50 ਦੇ ਨੋਟਾਂ ਦੀ ਗਿਣਤੀ 10 ਤੇ 100 ਦੇ ਨੋਟਾਂ ਦੀ ਗਿਣਤੀ 15 ਤੇ ਕੁੱਲ ਨੋਟਾਂ ਦੀ ਗਿਣਤੀ 10 ਜਮ੍ਹਾਂ 15 ਬਰਾਬਰ 25। ਸੋ ਦੋਨੋਂ ਸ਼ਰਤਾਂ ਪੂਰੀਆਂ ਹੁੰਦੀਆਂ। ਆਓ ਹੁਣ ਅਗਲਾ ਸਵਾਲ ਦੇਖੀਏ। ਅਗਲਾ ਸਵਾਲ ਹੈ ਬੱਚਿਓ, ਕਿਰਾਏ ਤੇ ਪੁਸਤਕਾਂ ਦੇਣ ਵਾਲੀ ਕਿਸੇ ਲਾਇਬ੍ਰੇਰੀ ਦਾ ਪਹਿਲੇ 3 ਦਿਨਾਂ ਦਾ ਇੱਕ ਨਿਸ਼ਚਿਤ ਕਿਰਾਇਆ ਹੈ। ਪਹਿਲੇ 3 ਦਿਨਾਂ ਦਾ ਵੀ ਚਾਹੇ ਤੁਸੀਂ ਇੱਕ ਦਿਨ ਲਈ ਲਓ, 2 ਦਿਨ ਲਈ ਲਓ, 3 ਦਿਨ ਲਈ ਲਓ, ਵੀ 3 ਦਿਨ ਦੇ ਅਸੀਂ ਪੈਸੇ ਲਵਾਂਗੇ, ਉਹਦਾ ਨਿਸ਼ਚਿਤ ਕਿਰਾਇਆ ਹੈਗਾ, ਫਿਕਸ ਹੈਗਾ। ਅਤੇ ਉਸ ਤੋਂ ਬਾਅਦ ਹਰ ਇੱਕ ਵਾਧੂ ਦਿਨ ਦਾ ਕਿਰਾਇਆ ਅਲੱਗ ਹੈ। ਜੇ ਚੌਥਾ ਦਿਨ ਹੋਏਗਾ ਵੀ 3 ਦਿਨ ਦਾ ਜਿੰਨਾ ਲੱਗਣਾ ਲੱਗਣਾ ਹੈ। ਬੱਚਿਓ, ਇਹ ਇੱਦਾਂ ਦਾ ਸਵਾਲ ਅਸੀਂ ਪਿਛਲੇ ਅਭਿਆਸ 'ਚ ਟੈਕਸੀ ਵਾਲਾ ਵੀ ਕੀਤਾ ਸੀਗਾ ਕਿ ਕਿਸੇ ਟੈਕਸੀ ਦਾ ਨਿਸ਼ਚਿਤ ਕਿਰਾਇਆ ਤੇ ਫਿਰ ਪ੍ਰਤੀ ਕਿਲੋਮੀਟਰ ਕੋਈ ਹੋਰ ਕਿਰਾਇਆ ਹੈ। ਤੇ ਇੱਥੇ ਹੈਗਾ 3 ਦਿਨ ਦਾ ਨਿਸ਼ਚਿਤ ਕਿਰਾਇਆ ਤੇ ਉਸ ਤੋਂ ਬਾਅਦ ਪ੍ਰਤੀ ਦਿਨ ਦਾ ਕਿਰਾਇਆ ਉਹ ਵੱਖਰਾ ਹੈ। ਸਰੀਤਾ ਨੇ 7 ਦਿਨ ਤੱਕ ਇੱਕ ਪੁਸਤਕ ਰੱਖਣ ਲਈ 27 ਰੁਪਏ ਦਿੱਤੇ, ਜਦਕਿ ਮੰਜੂ ਨੇ ਇੱਕ ਪੁਸਤਕ 5 ਦਿਨ ਰੱਖਣ ਲਈ 21 ਰੁਪਏ ਦਿੱਤੇ। ਨਿਸ਼ਚਿਤ ਕਿਰਾਇਆ ਅਤੇ ਹਰ ਇੱਕ ਵਾਧੂ ਦਿਨ ਦਾ ਕਿਰਾਇਆ ਪਤਾ ਕਰੋ। ਸੋ ਦੋ ਅਗਿਆਤ ਰਾਸ਼ੀਆਂ ਹੈਗੀਆਂ, ਇੱਕ ਹੈਗਾ ਨਿਸ਼ਚਿਤ ਕਿਰਾਇਆ, ਦੂਜਾ ਹੈਗਾ ਪ੍ਰਤੀ ਦਿਨ ਦਾ ਕਿਰਾਇਆ। ਸੋ ਮੰਨ ਲਓ 3 ਦਿਨ ਦਾ ਨਿਸ਼ਚਿਤ ਕਿਰਾਇਆ ਬਰਾਬਰ x ਅਤੇ ਪ੍ਰਤੀ ਦਿਨ ਦਾ ਕਿਰਾਇਆ ਬਰਾਬਰ y। ਹੁਣ ਸਰੀਤਾ ਨੇ 7 ਦਿਨ ਲਈ 27 ਰੁਪਏ ਦਿੱਤੇ। ਸੋ ਬੱਚਿਓ, 7 ਚੋਂ 3 ਦਿਨ ਤੇ ਨਿਸ਼ਚਿਤ ਕਿਰਾਇਆ ਕੱਢ ਦਿਓ ਠੀਕ ਹੈ, ਤੇ 4 ਦਿਨ ਦਾ ਉਹਨੇ ਪ੍ਰਤੀ ਦਿਨ ਦਾ ਕਿਰਾਇਆ ਦਿੱਤਾ। ਸੋ ਇਹ ਕੀ ਬਣ ਜਾਏਗਾ? X ਨਿਸ਼ਚਿਤ ਕਿਰਾਇਆ ਤੇ ਜਮ੍ਹਾਂ 4 ਦਿਨਾਂ ਦਾ ਪ੍ਰਤੀ ਦਿਨ ਦਾ ਕਿਰਾਇਆ 4y ਬਰਾਬਰ 27 ਰੁਪਏ ਉਹਨੇ ਦਿੱਤੇ। ਇਹ ਬਣ ਗਿਆ ਸਮੀਕਰਨ 1। ਤੇ ਮੰਜੂ ਨੇ ਦਿੱਤੇ 5 ਦਿਨਾਂ ਦੇ 21 ਰੁਪਏ। ਸੋ 5 ਦਿਨਾਂ ਚੋਂ 3 ਦਿਨ ਘਟਾ ਦੇਵੋ, 3 ਦਿਨ ਦਾ ਨਿਸ਼ਚਿਤ ਕਿਰਾਇਆ x, ਬਾਕੀ 2 ਦਿਨ ਬਚੇ ਤੇ ਪ੍ਰਤੀ ਦਿਨ ਦਾ ਕਿਰਾਇਆ y, 2y ਬਰਾਬਰ ਉਹਨੇ 21 ਰੁਪਏ ਦਿੱਤੇ। ਸਮੀਕਰਨ ਸਾਡੇ ਕੋਲ ਦੋ ਬਣ ਗਏ, 1 ਅਤੇ 2। ਇਹਨਾਂ ਨੂੰ ਹੁਣ ਹੱਲ ਕਰਦੇ ਹਾਂ। X ਜਮ੍ਹਾਂ 4y ਬਰਾਬਰ 27, ਮੈਂ ਇੱਥੇ ਫੇਰ ਲਿਖ ਲਿਆ ਲੜੀ ਜੋੜਨ ਲਈ, x ਜਮ੍ਹਾਂ 2y ਬਰਾਬਰ 21, ਇਹ ਸਾਡੇ ਦੋ ਸਮੀਕਰਨ ਬਣੇ। ਹੁਣ ਸਮੀਕਰਨ 2 ਨੂੰ 1 ਵਿੱਚੋਂ ਘਟਾਉਣ ਤੇ x ਜਮ੍ਹਾਂ 4y ਘਟਾ ਬ੍ਰੈਕਟ ਪਾ ਕੇ x ਜਮ੍ਹਾਂ 2y ਬਰਾਬਰ 27 ਘਟਾ 21। ਸੋ 27 ਚੋਂ 21 ਗਿਆ 6, ਇਹ ਜਿਹੜੇ ਬ੍ਰੈਕਟ ਖੋਲਿਆ ਘਟਾ x ਤੇ ਘਟਾ 2y ਹੋ ਜਾਏਗਾ, ਘਟਾ x ਤੇ ਘਟਾ 2y ਤੇ ਘਟਾ x ਤੇ ਜਮ੍ਹਾਂ x ਜਿਹੜਾ ਹੈ ਉਹ ਕੱਟ ਜਾਣਗੇ। ਇਹ ਘਟਾ x ਤੇ ਇਹ ਜਮ੍ਹਾਂ x, ਇਹ ਕੱਟ ਗਏ। ਠੀਕ ਹੈ ਜੀ। ਸੋ 4y ਚੋਂ 2y ਗਿਆ, ਕਿੰਨਾ ਹੋ ਗਿਆ? 2y। ਸੋ 2y ਬਰਾਬਰ 6। ਸੋ y ਬਰਾਬਰ ਕਿੰਨਾ ਹੋ ਜਾਏਗਾ? 6/2 ਬਰਾਬਰ 3। ਸੋ ਪ੍ਰਤੀ ਦਿਨ ਦਾ ਕਿਰਾਇਆ ਤੇ ਬੱਚਿਓ ਆ ਗਿਆ ਸਾਡੇ ਕੋਲ 3। ਹੁਣ y ਦਾ ਮੁੱਲ 2 ਵਿੱਚ ਭਰਨ ਤੇ ਪ੍ਰਾਪਤ ਹੁੰਦਾ ਹੈ। ਅਸੀਂ 2 ਵਿੱਚ y ਦਾ ਮੁੱਲ ਪਾਤਾ। ਸੋ x ਜਮ੍ਹਾਂ 2 y ਦੀ ਜਗ੍ਹਾ 3 ਬਰਾਬਰ 21, 2 ਦੀ 6। ਸੋ 21 ਚੋਂ 15 ਗਿਆ, 21 ਚੋਂ 6 ਗਿਆ 15। ਸੋ x ਬਰਾਬਰ ਆ ਗਿਆ 15। ਇਹਦਾ ਮਤਲਬ ਹੋਇਆ ਬੱਚੋ 3 ਦਿਨ ਦਾ ਨਿਸ਼ਚਿਤ ਕਿਰਾਇਆ ਜਿਹੜਾ ਹੈਗਾ ਉਹ ਹੈਗਾ 15 ਰੁਪਏ ਤੇ ਪ੍ਰਤੀ ਦਿਨ ਦਾ ਵਾਧੂ ਦਿਨ ਦਾ ਕਿਰਾਇਆ ਉਹ ਹੈਗਾ 3 ਰੁਪਏ। ਹੁਣ ਤੁਸੀਂ ਜੋੜ ਕੇ ਵੀ ਦੇਖ ਲਓ ਬੱਚਿਓ, ਇਹ 'ਚ x ਬੱਚਿਓ ਪ੍ਰਤੀ ਦਿਨ ਦਾ ਕਿਰਾਇਆ 15 ਤੇ 4 ਤੀਏ 12, 15 12 27, ਗੱਲ ਠੀਕ ਬਣਦੀ ਹੈ। ਇੱਥੇ ਭਰ ਕੇ ਦੇਖੋ 15 ਤੇ 3 ਦਿਨ 3 ਰੁਪਇਆ ਪ੍ਰਤੀ ਦਿਨ ਦਾ, 3 ਦੂਣੀ 6, 15 ਜਮ੍ਹਾਂ 6 21। ਸੋ ਇਹ ਗੱਲ ਵੀ ਸਾਡੀ ਸਹੀ ਬਣਦੀ ਹੈ। ਸੋ ਸਾਡਾ ਜਵਾਬ ਸਹੀ ਹੈ। ਸੋ ਐਸੀ ਪਿਆਰੇ ਵਿਦਿਆਰਥੀਓ ਤੁਹਾਡੇ ਅਭਿਆਸ ਨੰਬਰ 3.4 ਦਾ ਦੂਜਾ ਸਵਾਲ ਤੇ ਇਹਦੇ ਨਾਲ ਤੁਹਾਡਾ ਅਭਿਆਸ ਨੰਬਰ 3.4 ਇੱਥੇ ਸਮਾਪਤ ਹੁੰਦਾ ਹੈ। ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।